ਵਾਹਿਗੁਰੂ ਸਾਹਿਬ ਜੀ। ਆਏ ਪ੍ਰਭ ਕਿਰਪਾ ਨਿਧ ਦਿਆਲ, ਏਕ ਆਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਦੁਖ। ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਗੁਰ ਕੇ ਚਰਨ ਬਸੇ ਰਿੱਧ ਭੀਤਰ, ਸੁਭ ਲਖਣ ਪ੍ਰਭ ਕੀਨੇ। ਭਏ ਕਿਰਪਾਲ ਪੂਰਨ ਪਰਮੇਸ਼ਰ, ਨਾਮ ਨਿਧਾਨ ਮਨ ਚੀਨੇ। ਗੁਰ ਕੇ ਚਰਨ ਬਸੇ ਰਿੱਧ ਭੀਤਰ, ਸੁਭ ਲਖਣ ਪ੍ਰਭ ਕੀਨੇ। ਭਏ ਕਿਰਪਾਲ ਪੂਰਨ ਪਰਮੇਸ਼ਰ, ਨਾਮ ਨਿਧਾਨ ਮਨ ਚੀਨੇ।
ਮੋਰੇ ਮੇਰੋ ਗੁਰ ਰਖਵਾਰੋ ਮੀਤ। ਦੂਣ ਚੌਣੀ ਦੇ ਵਡਿਆਈ, ਸੋਭਾ ਨੀਤਾ ਨੀਤ। ਰਹਾਉ। ਜੀ ਜੰਤ ਪ੍ਰਭ ਸਗਲ ਉਧਾਰੇ, ਦਰਸ਼ਨ ਦੇਖਣ ਹਾਰੇ। ਗੁਰ ਪੂਰੇ ਕੀ ਆਚਰਜ ਵਡਿਆਈ, ਨਾਨਕ ਸਦ ਬਲਿਹਾਰੇ। ਜੀ ਜੰਤ ਪ੍ਰਭ ਸਗਲ ਉਧਾਰੇ, ਦਰਸ਼ਨ ਦੇਖਣ ਹਾਰੇ। ਗੁਰ ਪੂਰੇ ਕੀ ਆਚਰਜ ਵਡਿਆਈ, ਨਾਨਕ ਸਦ ਬਲਿਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ। ਗੁਰ ਕੇ ਚਰਨ ਬਸੇ ਰਿੱਧ ਭੀਤਰ, ਸੁਭ ਲਖਣ ਪ੍ਰਭ ਕੀਨੇ। ਭੈ ਕਿਰਪਾਲ ਪੂਰਨ ਪਰਮੇਸ਼ਰ, ਨਾਮ ਨਿਧਾਨ ਮਨ ਚੀਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਗੁਰੂ ਗਰੀਬ ਨਵਾਜ। ਨਮਸਤਿਅੰ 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 ਭਵਾਨੀ। ਸਦਾ ਰਾਖ ਲੈ ਮੋਹਿ ਕਿਰਪਾ ਕੈ ਕਿਰਪਾਨੀ। ਸਦਾ ਰਾਖ ਲੈ ਮੋਹਿ ਕਿਰਪਾ ਕੈ ਕਿਰਪਾਨੀ। ਵਾਹਿਗੁਰੂ ਸਾਹਿਬ ਜੀ। ਸਵਈਆ। ਕਾਟ ਗਦਾ ਬਲਦੇਵ ਦੇਈ ਤੇ ਪੂਤਰ ਕੀ ਅਰ ਬਾਨਨ ਮਾਰਿਓ। ਕਾਟ ਗਦਾ ਬਲਦੇਵ ਦੇਈ ਤੇ ਭੂਤਲ ਕੀ ਅਰ ਬਾਨਨ ਮਾਰਿਓ। ਪੌਰਖ ਜਾਈ ਭਿਰਿਓ ਹਮ ਸੋ ਰਿਸ ਕੈ, ਅਰ ਕੋਇ ਭਾਂਤ ਪਚਾਰਿਓ। ਇਉ ਕਹਿ ਕੈ ਪੁਨ ਬਾਨਨ ਮਾਰ ਸਰਾਸਨ ਲੈ ਤੇ ਗਰੀਵੇ ਢਾਰਿਓ। ਦੇਵ ਕਰੇ ਉਪਮਾ ਸੋ ਕਹੇ, ਜਦ ਬੀਰ ਜਿਤਿਓ ਸੋ ਵੱਡੋ ਅਰ ਹਾਰਿਓ। ਦੇਵ ਕਰੇ ਉਪਮਾ ਸੋ ਕਹੇ, ਜਦ ਬੀਰ ਜਿਤਿਓ ਸੋ ਵੱਡੋ ਅਰ ਹਾਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।